ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਆਪਣੇ ਸ਼੍ਰੀ Fatehgarh Sahib ਦੇ ਸਿੱਖ ਇਤਿਹਾਸ ਦਾ ਅਮਰ ਸ਼ਹੀਦੀ ਸਥਾਨ ਬਾਰੇ ਦੱਸਾਂਗੇ। ਸ਼੍ਰੀ Fatehgarh Sahib ਸਿੱਖ ਇਤਿਹਾਸ ਧਰਮ ਦੇ ਸਭ ਤੋਂ ਪਵਿੱਤਰ ਅਤੇ ਭਾਵਨਾ ਤਦ ਸਥਾਨ ਸਥਾਨਾਂ ਵਿੱਚੋਂ ਇੱਕ ਹੈ। ਇਹ ਧਰਤੀ ਸਿਰਫ ਇੱਕ ਨਗਰ ਨਹੀਂ ਸਗੋਂ ਇਹ ਧਰਤੀ ਸਿਰਫ ਇੱਕ ਨਗਰ ਨਹੀਂ ਸਗੋਂ ਸੱਚ, ਧਰਮ, ਹੌਸਲੇ ਅਤੇ ਅਟੱਲ ਵਿਸ਼ਵਾਸ ਦੀ ਜੀਵੰਤ ਮਿਸਾਲ ਹੈ। ਇੱਥੇ ਹੋਈਆਂ ਸ਼ਹਾਦਤਾਂ ਨੇ ਸਿੱਖ ਇਤਿਹਾਸ ਨੂੰ ਐਸਾ ਮੋੜ ਦਿੱਤਾ ਜੋ ਸਦੀਆਂ ਤੱਕ ਮਨੁੱਖਤਾ ਨੂੰ ਸਹੀ ਰਾਹ ਦੀ ਪ੍ਰੇਰਨਾ ਦਿੰਦਾ ਰਿਹਾ। ਸਰਹੰਦ ਦਾ ਇਤਿਹਾਸਕ ਅਤੇ ਪਿਛੋਕੜ। ਸ਼੍ਰੀ Fatehgarh Sahib ਦਾ ਪੁਰਾਣਾ ਨਾਮ ਸਰਹੰਦ ਸੀ। ਮੁਗਲ ਦੌਰ ਵਿੱਚ ਇਹ ਇੱਕ ਮਹੱਤਵਪੂਰਨ ਪ੍ਰਸ਼ਾਸਨਿਕ ਕੇਂਦਰ ਸੀ। ਇੱਥੇ ਮੁਗਲ ਹਾਕਮਾਂ ਦੀ ਮਜ਼ਬੂਤ ਹਕੂਮਤ ਸੀ ਅਤੇ ਇਸ ਕਰਕੇ ਸਿੱਖਾਂ ਉੱਤੇ ਜ਼ੁਲਮ ਵੀ ਇੱਥੋਂ ਹੀ ਯੋਜਨਾਬੱਧ ਤਰੀਕੇ ਨਾਲ ਕੀਤੇ ਜਾਂਦੇ ਸਨ। ਸਰਹੰਦ ਦੀ ਧਰਤੀ ਨੇ ਅਨੇਕਾਂ ਅਨੇਕਾਂ ਇਤਿਹਾਸਕ ਘਟਨਾਵਾਂ ਨੂੰ ਆਪਣੀ ਗੋਦ ਵਿੱਚ ਸੰਭਾਲਿਆ ਹੈ, ਪਰ ਸਤਾਰਾਂ ਸੌ ਪੰਜ ਈਸਵੀ ਦੀ ਘਟਨਾ ਨੇ ਇਸ ਨੂੰ ਸਦੀਵੀ ਤੌਰ 'ਤੇ ਪਵਿ ਪਵਿੱਤਰ ਬਣਾ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ। ਸਤਾਰਾਂ ਸੌ ਪੰਜ ਈਸਵੀ ਵਿੱਚ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ Guru Gobind Singh Ji ਦਾ ਪਰਿਵਾਰ ਵੱਖ-ਵੱਖ ਥਾਵਾਂ 'ਤੇ ਵਿਛੜ ਗਿਆ। ਇਸ ਦੌਰਾਨ Chhote Sahibzade ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੀ ਆਪਣੀ ਦਾਦੀ Mata Gujri Ji ਨਾਲ ਸਰਹੰਦ ਦੇ ਨੇੜੇ ਫੜੇ ਗਏ। ਉਹਨਾਂ ਨੂੰ ਸਰਹੰਦ ਲਿਆਂਦਾ ਗਿਆ, ਜਿੱਥੇ ਉਹਨਾਂ ਉੱਤੇ ਆਮਦਨੀ ਜ਼ੁਲਮ ਕੀਤੇ ਗਏ। ਧਰਮ ਬਦਲਣ ਦਾ ਦਬਾਅ। ਸਰਹੰਦ ਦੇ ਹਾਕਮ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲ ਕਰਨ ਲਈ ਲਾਲਚ ਅਤੇ ਧਮਕੀਆਂ ਦਿੱਤੀਆਂ ਗਈਆਂ। ਕਦੇ ਰਾਜੇ ਬਣਾਉਣ ਦੇ ਵਾਅਦੇ ਕੀਤੇ ਗਏ, ਕਦੇ ਮੌਤ ਦਾ ਡਰ ਦਿਖਾਇਆ ਗਿਆ। ਪਰ ਕੇਵਲ ਸੱਤ ਅਤੇ ਨੌਂ ਸਾਲ ਦੀ ਉਮਰ ਵਿੱਚ ਵਿੱਚ ਵੀ ਉਹ ਆਪਣੇ ਗੁਰੂ ਪਿਤਾ ਸਿੱਖਿਆ 'ਤੇ ਅਡਿੱਗ ਰਹੇ। ਉਹਨਾਂ ਦਾ ਸਪੱਸ਼ਟ ਉੱਤਰ ਸੀ, ਧਰਮ ਨਹੀਂ ਛੱਡਾਂਗੇ, ਭਾਵੇਂ ਜਾਨ ਚਲੀ ਜਾਵੇ। ਜਿੰਦਾ ਦੀਵਾਰਾਂ ਵਿੱਚ ਚਿਣਾਉਣਾ। ਜਦੋਂ ਸਾਹਿਬਜ਼ਾਦਿਆਂ ਨੇ ਧਰਮ ਬਦਲਣ ਤੋਂ ਇਨਕਾਰ ਕੀ ਇਨਕਾਰ ਕਰ ਦਿੱਤਾ ਤਾਂ ਹੁਕਮ ਹੋਇਆ ਕਿ ਉਹਨਾਂ ਨੂੰ ਜਿੰਦਾ ਹੀ ਇੱਟਾਂ ਦੀਆਂ ਦਰਵਾ ਦੀਵਾਰਾਂ ਵਿੱਚ ਚਿਣਵਾ ਦਿੱਤਾ ਜਾਵੇਗਾ। ਇਹ ਸਜ਼ਾ ਮਨੁੱਖੀ ਇਤਿਹਾਸ ਦੀ ਸਭ ਤੋਂ ਨਿ ਨਿਰਦਈ ਸਜ਼ਾਵਾਂ ਵਿੱਚੋਂ ਇੱਕ ਸੀ।
ਨੰਨ੍ਹੇ ਸਾਹਿਬਜ਼ਾਦੇ ਜਪੁਜੀ ਸਾਹਿਬ ਅਤੇ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਸ਼ਹੀਦ ਹੋ ਗਏ। ਉਹਨਾਂ ਦੇ ਚਿਹਰਿਆਂ 'ਤੇ ਡਰ ਨਹੀਂ, ਸਗੋਂ ਅਟੱਲ ਵਿਸ਼ਵਾਸ ਦੀ ਚਕਮ ਚਮਕ ਸੀ। Mata Gujri Ji ਸ਼ਹਾਦਤ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖ਼ਬਰ ਸੁਣ ਕੇ ਮਾਤਾ ਗੁਜਰੀ ਜੀ ਨੇ ਆਪਣੇ ਸਰੀਰ ਤਿਆਗ ਦਿੱਤਾ। ਉਹ ਪਹਿਲਾਂ ਹੀ ਠੰਡੀ ਥਾਂ 'ਤੇ ਕੈਦ ਸਨ ਤੇ ਬਹੁਤ ਕਸ਼ਟ ਸਹਿ ਰਹੇ ਸਨ। ਉਹਨਾਂ ਦੀ ਸ਼ਹਾਦਤ ਮਹੱਤਵਪੂਰਨ ਧੀਰਜ ਅਤੇ ਅਸਾ ਅਸਾਧਾਰਣ ਆਤਮਿਕ ਤਾਕਤ ਦੀ ਮਿਸਾਲ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਦੀ ਸਥਾਪਨਾ। ਬਾਅਦ ਵਿੱਚ ਇਹ ਸ਼ਹੀਦੀ ਸਥਾਨ 'ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਥਾਪਨਾ ਕੀਤੀ ਗਈ। ਨਾਲ ਹੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵੀ ਬਣਾਇਆ ਗਿਆ, ਜਿੱਥੇ Mata Gujri Ji ਅਤੇ ਛੋਟੇ ਸਾਹਿਬਜ਼ਾਦਿਆਂ ਦੀ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਇਹ ਦੋਵੇਂ ਗੁਰਦੁਆਰੇ ਸਿੱਖ ਧਰਮਾਂ ਸਿੱਖ ਸ਼ਰਧਾ ਦੇ ਕੇਂਦਰ ਹਨ। ਸ਼ਹੀਦੀ ਜੋੜ ਮੇਲਾ। ਹਰ ਸਾਲ ਦਸੰਬਰ ਮਹੀਨੇ ਵਿੱਚ ਇੱਥੇ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਲੱਖਾਂ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ ਮੱਥਾ ਟੇਕਦੀਆਂ ਹਨ। ਇਹ ਮੇਲਾ ਸਿਰਫ਼ ਇਕੱਠ ਨਹੀਂ, ਸਗੋਂ ਸਿੱਖ ਇਤਿਹਾਸ ਨੂੰ ਯਾਦ ਕਰਨ, ਨੌਜਵਾਨ ਪੀੜ੍ਹੀ ਨੂੰ ਸ਼ਹਾਦਤਾਂ ਦੀ ਸਿੱਖਿਆ ਦੇਣ ਅਤੇ ਗੁਰੂ ਘਰ ਨਾਲ ਜੋੜਨ ਦਾ ਸਾਧਨ ਹੈ। ਸਿੱਖਿਆ ਅਤੇ ਪ੍ਰੇਰਨਾ। ਸ਼੍ਰੀ ਫਤਿਹਗੜ੍ਹ ਸਾਹਿਬ ਸਾਨੂੰ ਇਹ ਸਿਖਾਉਂਦਾ ਹੈ ਕਿ ਸੱਚ ਅਤੇ ਧਰਮ ਲਈ ਉਮਰ ਕਦੇ ਰੁਕਾਵਟ ਨਹੀਂ ਬਣਦੀ। ਜ਼ੁਲਮ ਅੱਗੇ ਝੁਕਣਾ ਕਮਜ਼ੋਰੀ ਹੈ, ਸ਼ਹਾਦਤ ਮੌਤ ਨਹੀਂ, ਸਗੋਂ ਅਮਰਤਾ ਹੈ। ਨਤੀਜਾ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਸਿੱਖ ਕੌਮ ਦੀ ਆਤਮਾ ਹੈ। ਇੱਥੇ ਹੋਈਆਂ ਸ਼ਹਾਦਤਾਂ ਨੇ ਮਨੁੱਖਤਾ ਨੂੰ ਇਹ ਸਿਖਾਇਆ ਹੈ ਕਿ ਧਰਮ, ਇਨਸਾਫ਼ ਅਤੇ ਸੱਚ ਲਈ ਦਿੱਤਾ ਗਿਆ ਬਲੀਦਾਨ ਕਦੇ ਵਿਅਰਥ ਨਹੀਂ ਜਾਂਦਾ। ਇਹ ਸਥਾਨ ਅੱਜ ਵੀ ਹਰ ਆਉਣ ਵਾਲੇ ਨੂੰ ਹੌਸਲਾ, ਸਹੀ ਰਾਹ ਅਤੇ ਅੰਦਰੂਨੀ ਤਾਕਤ ਪ੍ਰੇਰਨਾ ਦਿੰਦਾ ਹੈ। ਧੰਨਵਾਦ।